ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ, ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਯਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ। ਕੱਲ੍ਹ ਆਪਾਂ ਵੀਡੀਓ ਪਾਈ ਸੀ ਮੇਲਾ ਸੂਸਾਂ ਦਾ, ਪਹਿਲਾ ਦਿਨ ਸੀਗਾ, ਆਰੰਭਤਾ ਹੋਈ ਸੀ ਤੇ ਅੱਜ ਹੈ ਜੀ ਦੂਜਾ ਦਿਨ ਤੇ ਸ਼ਾਮ ਦੇ ਵੱਜੇ ਆ 3:30 ਵਜੇ। ਪਿੰਡ ਜਮਸ਼ੇਰ ਖੇੜਾ ਤੋਂ ਸੰਗਤਾਂ ਜਾ ਰਹੀਆਂ ਇਕੱਠੀਆਂ ਹੋ ਕੇ ਤੇ ਇੱਧਰ ਡਰਾਈਵਰ ਸਾਹਿਬ ਸਾਨੂੰ ਲੈ ਕੇ ਜਾਣਗੇ। ਹਾਂਜੀ, ਕੀ ਹਾਲ ਚਾਲ ਹੈ ਬਾਈ? ਠੀਕ ਹੈ ਬਾਈ। ਠੀਕ ਹੈ ਜੀ। ਤੇ ਇੱਧਰ ਬਾਈ ਕੰਡਕਟਰ ਸਾਹਿਬ ਤੇ ਇੱਧਰ ਆ ਨੌਜਵਾਨ ਚੱਲੇ ਆ ਨਾਲ, ਇੱਧਰ ਸਾਡੇ ਮਾਤਾ ਜੀ ਜਿਹੜੇ ਲੈ ਕੇ ਜਾਂਦੇ ਆ। ਹਾਂਜੀ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਸਿਹਤ ਠੀਕ ਹੈ ਜੀ?
ਉੱਥੋਂ ਉਹ ਬਿੰਦੇ ਹੁਣਾਂ ਨੂੰ ਬਿਠਾ ਲੈਣਾ ਗਾਂ ਦਵਿੰਦਰ ਚਾਚੇ ਨੂੰ ਉਧਰੋਂ ਚੱਕੀ ਵੱਲੋਂ ਬਿਠਾ ਲੈਣਾ।
ਠੀਕ ਹੈ ਜੀ। ਆਹ ਦੇਖ ਲਓ, ਇਹਨਾਂ ਨੂੰ ਪੂਰੀ ਟੈਨਸ਼ਨ ਆ। ਸੋ ਬੱਸ ਦੀ ਜਿਹੜੀ ਸੇਵਾ ਹੁੰਦੀ ਆ, ਇਹ ਮਾਤਾ ਜੀ ਲੈ ਕੇ ਜਾਂਦੇ ਆ। ਤੇ ਨਾਲ ਨਾਲ ਤੁਹਾਨੂੰ ਇੱਕ ਹੋਰ ਗੱਲ ਦੱਸ ਦਈਏ, ਸੂਸਾ ਇਹਨਾਂ ਦੇ ਪੇਕੇ ਆ ਮਾਤਾ ਜੀ ਦੇ।
ਉਹ ਤਾਂ ਸਹੀ ਰਾਹ।
ਸੋ ਇਹ ਉਦਮ ਇਹ ਕਰਦੇ ਆ ਤੇ ਨਾਲ ਆ ਸੰਗਤਾਂ ਸਾਰੀਆਂ ਚੱਲੀਆਂ ਆ। ਇਹ ਸਾਡੇ ਭਾਬੀ ਜੀ ਇੰਦਰਜੀਤ ਭਾਈ ਦੇ ਘਰੋਂ ਢਾਡੀ ਸਾਹਿਬ ਦੇ। ਠੀਕ ਹੈ ਜੀ। ਤੇ ਜਮਸ਼ੇਰ ਤੋਂ ਖੇੜੇ ਤੋਂ ਸੰਗਤਾਂ ਇਕੱਠੀਆਂ ਹੋ ਕੇ ਚੱਲੀਆਂ ਮੇਲਾ ਸੂਸਾ ਦਾ ਦੇਖਣ। ਧੰਨ ਧੰਨ ਬਾਬਾ ਜਵਾਹਰ ਦਾਸ ਜੀ, ਉਹਨਾਂ ਦੇ ਨਾਂ ਤੇ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਆ, ਉੱਥੇ ਸੰਗਤਾਂ ਦਰਸ਼ਨ ਕਰਨ ਚੱਲੀਆਂ ਆ ਜੀ। ਸਾਲਾਨਾ ਮੇਲਾ ਚੱਲ ਰਿਹਾ, ਉਹਨਾਂ ਦਾ ਦੂਜਾ ਦਿਨ ਆ ਤੇ ਨਾਲ ਛੋਟੇ ਛੋਟੇ ਬੱਚੇ ਆ, ਸਾਡੀਆਂ ਮਾਤਾਵਾਂ ਭੈਣਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਨਿਆਣਿਓ, ਕਿੱਦਾਂ? ਉਹ ਬੋਲੇ ਇੱਧਰ ਖੂੰਜੇ ਵੀ ਇੱਕ ਵਾਰ ਆ, ਉਹ ਦੇਖੋ। ਠੀਕ ਆ, ਹੋ ਠੀਕ ਹੈ ਜੀ ਸਾਰੇ ਜਣੇ। ਲਓ ਜੀ, ਤੁਹਾਨੂੰ ਵੀ ਦਿਖਾਉਣੇ ਜਾ ਕੇ ਮੇਲਾ ਸੂਸਾਂ ਦਾ ਦਿਨ ਦੂਜਾ ਤੇ ਕਿੱਦਾਂ ਦੀਆਂ ਰੌਣਕਾਂ ਆ ਤੇ ਬਾਕੀ ਸਵਾਰੀਆਂ ਦੀਆਂ ਰਹਿੰਦੀਆਂ ਆ, ਆਪਾਂ ਉਹ ਵੀ ਚੱਕ ਲਈਏ। ਤੇ ਲਓ ਜੀ, ਬਾਪੂ ਜੀ ਵੀ ਨਾਲ ਆ। ਬਾਪੂ ਜੀ, ਕੀ ਹਾਲ ਚਾਲ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਾਪੂ ਜੀ ਜਾ ਰਹੇ ਆ ਮੇਲਾ ਵੇਖਣ। ਇੱਧਰ ਸਾਡੇ ਕੰਡਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ ਫਤਿਹ। ਬਾਬਾ ਜੀ, ਕਿੱਦਾਂ ਦੇ ਟਿਕਟਾਂ ਕੱਟਣੀਆਂ ਤੇ ਲਿਹਾਜ਼ ਨਹੀਂ ਕਰਨਾ ਕਿ ਮੇਰੇ ਘਰ ਦੇ ਆ, ਜਾਣਦੇ ਆ। ਹਾਂ, ਹਿਸਾਬ ਦਾ ਪੂਰਾ ਲੈਣਾ ਹਿਸਾਬ ਨੂੰ ਆਪਾਂ। ਹਾਂਜੀ ਹਾਂਜੀ,
ਜਮਸ਼ੇਰੀਆ ਵੀਡੀਓ ਆ।
ਕਿਆ ਬਾਤ ਹੈ। ਲੋ ਬਾਪੂ ਜੀ ਕਹਿੰਦੇ ਜਮਸ਼ੇਰੀਆ ਵੀਡੀਓ ਵਾਲਾ ਹੈ, ਕਿਆ ਬਾਤ ਹੈ। ਤੁਹਾਨੂੰ ਸਾਰਾ। ਹਾਂਜੀ ਹਾਂਜੀ, ਬਿਲਕੁਲ ਜੀ। ਤੇ ਆ ਚੱਲ ਗਏ ਸਵਾਰੀਆਂ, ਹਲੇ ਦੋ ਆਪਣੀਆਂ ਹੋਰ ਬਾਕੀ ਆ ਤੇ ਉਹ ਵੀ ਚੱਕਦੇ ਆ। ਲਓ ਜੀ, ਸਵਾਰੀਆਂ ਹੋ ਗਈਆਂ ਪੂਰੀਆਂ ਤੇ ਆਪਾਂ ਤਿਆਰੀ ਕਰਤੀ ਆ ਸਿੱਧੀ ਪਿੰਡ ਸੂਸਾ ਨੂੰ। ਬੋਲੇ ਸੋ ਨਿਹਾਲ। ਤੇ ਸੰਗਤਾਂ ਤਿਆਰ ਬਰ ਤਿਆਰ ਦਰਸ਼ਨ ਕਰਨ ਲਈ ਸਾਰੀਆਂ। ਤੇ ਆਹ ਨਿਆਣੇ ਦੇਖੋ ਕਿੰਨਾ ਚਾਅ। ਮੇਲੇ ਚੱਲੇ ਪੁੱਤ? ਕਿੱਥੇ ਚੱਲੇ ਆ ਮੇਲੇ ਤੇ? ਹੈਂ ਸੱਚੀ? ਲੋ ਜੀ, ਤੁਹਾਨੂੰ ਸਾਰਾ ਮੇਲਾ ਦਿਖਾਉਂਦੇ ਆ ਜਾ ਕੇ ਹੁਣ। ਤੇ ਇੱਧਰ ਸਵਾਰੀਆਂ ਖੜੀਆਂ ਹੋ ਗਈਆਂ, ਬੱਸ ਆ ਗਈ ਛੋਟੀ ਐਤਕੀ, ਤਾਂ ਆਹ ਸਵਾਰੀਆਂ ਦੇ ਅੱਧੇ ਪੈਸੇ ਲੱਗਣਗੇ ਹੁਣ ਜਿਹੜੀ ਖੜੀਆਂ ਆ। ਠੀਕ ਹੈ ਨਾ ਮਾਤਾ ਜੀ? ਆਹ ਦੇ ਦੇ ਸਹੀ ਗੱਲ, ਖੜੇ ਹੋ ਕੇ ਚੱਲੇ ਆ। ਤੇ ਆਹ ਵੇਖ ਲਓ, ਨਿਆਣੇ ਇੱਧਰ ਵੀ ਪੂਰੇ ਭਰੇ ਹੋਏ ਆ ਤੇ ਇਹਨਾਂ ਦੇ ਇੰਚਾਰਜ ਸਾਡੇ ਬਾਪੂ ਜੀ ਆ। ਠੀਕ ਹੈ ਬਾਪੂ ਜੀ?
ਬਾਈ ਜੀ, ਕੱਲ ਦੇ ਮੇਲੇ ਲਈ ਤਿਆਰੀਆਂ ਹੋ ਰਹੀਆਂ ਆ, ਜਗ੍ਹਾ ਜਗ੍ਹਾ ਤੇ ਲੰਗਰਾਂ ਦੀਆਂ ਤਿਆਰੀਆਂ ਹੋ ਰਹੀਆਂ। ਆਪਾਂ ਸੂਸਾਂ ਵਾਲੇ ਰਾਹ ਤੇ ਆ ਤੇ ਕੱਲ ਨੂੰ ਲੰਗਰ ਚੱਲੂਗਾ, ਕੱਲ ਨੂੰ ਮੇਨ ਮੇਲਾ ਆ ਤੇ ਲੰਗਰਾਂ ਦੇ ਦੇਖੋ ਟੈਂਟ ਲੱਗ ਰਹੇ ਆ। ਇਸ ਤਰ੍ਹਾਂ ਜਦੋਂ ਆਪਾਂ ਸ਼ਾਮ 84 ਤੋਂ ਅੰਦਰ ਜਾਂਦੇ ਪਿੰਡਾਂ ਵੱਲ ਨੂੰ, ਇਸੇ ਤਰ੍ਹਾਂ ਤੁਹਾਨੂੰ ਬਹੁਤ ਸਾਰੇ ਥਾਂ ਥਾਂ ਤੇ ਲੰਗਰ ਮਿਲਣੇ, ਉਹ ਵੀ ਕੱਲ ਨੂੰ ਤੁਹਾਨੂੰ ਸਾਰੇ ਦਿਖਾਵਾਂਗੇ। ਸੋ ਜੁੜੇ ਰਹੀਓ ਨਾਲ, ਤੁਹਾਨੂੰ ਦੂਜੇ ਦਿਨ ਦਾ ਮੇਲਾ ਦਿਖਾਉਂਦੇ ਆ ਜੀ ਅੱਜ। ਕਿੱਦਾਂ ਅੰਕਲ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਫਿਰ ਮੇਲੇ ਦੀਆਂ ਤਿਆਰੀਆਂ ਹੈ ਕੱਲ ਦੇ?
ਹਾਂਜੀ, ਪੂਰੇ ਮੁਕਾਬਲੇ ਜੀ।
ਕਿਆ ਬਾਤ, ਮੇਲੇ ਦੀਆਂ ਹਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਕਿਹੜਾ ਪਿੰਡ ਆਪਣਾ ਜੀ?
ਕੱਲ੍ਹ ਤੋਂ ਸਵੇਰ ਤੋਂ ਸੂਸਾ ਪਿੰਡ ਜੀ।
ਸੂਸਾ ਪਿੰਡ ਹੀ ਆ?
ਹਾਂਜੀ ਹਾਂਜੀ।
ਠੀਕ ਹੈ। ਕਿੰਨੇ ਚਿਰ ਤੋਂ ਫਿਰ ਲੰਗਰ ਲਾਉਣੇ ਇੱਥੇ?
ਇੱਥੇ ਆਉਂਦੇ ਨੇ ਸਾਨੂੰ 6 ਸਾਲ ਹੋ ਗਏ ਜੀ।
6 ਸਾਲ ਹੋ ਗਏ ਹੈ।
ਹਾਂਜੀ।
ਕੱਲ ਨੂੰ ਫਿਰ ਪੂਰੀਆਂ ਰੌਣਕਾਂ ਲੱਗਣਗੀਆਂ ਮੇਲੇ ਤੇ।
ਕੱਲ੍ਹ ਨੂੰ ਜੀ ਲੰਗਰ ਸਾਰਾ ਦਾਲ ਫੁਲਕਾ, ਚਾਹ ਪਕੌੜੇ, ਜਲੇਬੀਆਂ, ਖੀਰ, ਕੜੀ ਚਾਵਲ।
ਠੀਕ ਹੈ ਜੀ। ਠੀਕ ਹੈ ਜੀ। 7 ਵਜੇ ਅੱਜ ਤੇ ਛਬੀਲ ਚਾਲੂ ਕਰਤੀ ਅੱਜ ਹੈ।
ਹਾਂਜੀ, ਸਭ ਚੱਲ ਰਿਹਾ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਸੂਸਾ ਪਿੰਡ ਦੀ ਸੰਗਤ ਵੱਲੋਂ ਲੰਗਰ ਆ ਸੋ ਲੱਗਾ ਹੋਇਆ। ਇਸ ਤਰ੍ਹਾਂ ਬਹੁਤ ਸਾਰੇ ਪਿੰਡਾਂ ਦੇ ਨਗਰ ਜਿੰਨੇ ਪੈਂਦੇ ਸ਼ਾਮ 84 ਤੋਂ ਲਾ ਕੇ ਤੁਹਾਨੂੰ ਲੰਗਰ ਲੰਗਰ ਮਿਲਣੇ। ਕੱਲ ਤੁਹਾਨੂੰ ਸਾਰੇ ਦਿਖਾਵਾਂਗੇ, ਨਾਲ ਛਕਾਵਾਂਗੇ। ਕਿਉਂ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਆਪਣਾ ਨਾਮ ਅੰਕਲ ਜੀ?
ਅਸ਼ੋਕ ਕੁਮਾਰ ਬੇਦੀ ਜੀ।
ਅਸ਼ੋਕ ਕੁਮਾਰ ਬੇਦੀ ਜੀ ਸਾਡੇ ਨਾਲ ਆ। ਧੰਨਵਾਦ ਅੰਕਲ ਜੀ। ਲਓ ਜੀ, ਆਪਾਂ ਪਹੁੰਚ ਗਏ ਆ ਪਿੰਡ ਸੂਸਾਂ ਤੇ ਆ ਸਵਾਰੀਆਂ ਸਾਡੇ ਨਾਲ ਆਈ ਸੰਗਤ ਸਾਰੀ ਉੱਤਰ ਰਹੀ ਆ। ਹਾਂਜੀ, ਪਹੁੰਚ ਗਏ ਆਪਾਂ। ਲਓ, ਸਾਡੇ ਨਾਲ ਸਾਡੀ ਚਾਚੀ ਜੀ ਵੀ ਆਏ ਆ। ਚਾਚੀ ਕਿੱਦਾਂ? ਠੀਕ ਆ? ਪਹੁੰਚ ਗਈ ਆ? ਠੀਕ ਆ। ਤੇ ਅੱਜ ਆਪਾਂ ਜਿਹੜਾ ਖਾਸ ਆਏ ਆ, ਆਪਾਂ ਆਏ ਆ ਗੁਰਸ਼ਰਨ ਨੂੰ ਲੈ ਕੇ। ਗੁਰਸ਼ਰਨ ਕਿੱਦਾਂ ਭਾਈ? ਚੱਲ ਆ ਜਾ। ਤੇ ਅੱਜ ਆਪਾਂ ਦਿਖਾਵਾਂ ਗੁਰਸ਼ਰਨ ਨੂੰ ਸੂਸਾਂ ਦਾ ਮੇਲਾ। ਸੋ ਆ ਪਿੰਡ ਵੱਲੋਂ ਆਪਾਂ ਆਏ ਆ, ਸੂਸਾ ਪਿੰਡ ਵੱਲੋਂ, ਤੇ ਇੱਥੇ ਪਾਰਕਿੰਗ ਬਣੀ ਹੋਈ ਆ ਬਹੁਤ ਵੱਡੀ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਇਹਤਿਆਤ ਵਰਤੀ ਜਾ ਰਹੀ। ਕੋਈ ਵੀ ਗੱਡੀ ਜਾਂ ਮੋਟਰਸਾਈਕਲ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ ਤੇ ਸਾਰੇ ਇੱਥੇ ਪਾਰਕਿੰਗ ਵਿੱਚ ਲੱਗ ਰਹੀਆਂ ਜਿੰਨੇ ਵਾਹੀਕਲ ਆ ਰਹੇ ਆ। ਸੋ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਵੱਲ ਨੂੰ। ਤੇ ਕੱਲ ਜਦੋਂ ਆਏ ਸੀ ਦੁਕਾਨਾਂ ਲੱਗਦੀਆਂ ਪਈਆਂ ਸੀ, ਦੁਕਾਨਦਾਰ ਕੱਲ ਦੇ ਆ ਕੇ ਬੈਠੇ ਸੀ ਜਗ੍ਹਾ ਆਪੋ ਆਪਣੀ ਮੱਲ ਕੇ। ਸੋ ਅੱਜ ਪੂਰੀ ਰੌਣਕ ਲੱਗ ਚੁੱਕੀ ਆ, ਦੁਕਾਨਾਂ ਸਜੀਆਂ ਹੋਈਆਂ ਆ ਤੇ ਆਉਣ ਵਾਲੀ ਸੰਗਤ ਖਰੀਦਦਾਰੀ ਕਰਦੀ ਆ, ਬੱਚੇ, ਬਜ਼ੁਰਗ, ਨੌਜਵਾਨ ਜਿੰਨੇ ਆਉਂਦੇ ਆ।
ਤੇ ਕੱਲ ਨੂੰ ਤੀਜਾ ਦਿਨ ਆ, ਕੱਲ ਨੂੰ ਵੀ ਤੁਹਾਨੂੰ ਪੂਰੇ ਦਰਸ਼ਨ ਕਰਾਵਾਂਗੇ ਆਪਾਂ ਮੇਲੇ ਦੇ, ਨਾਲ ਨਿਸ਼ਾਨ ਸਾਹਿਬ ਚੜ੍ਹਨਾ ਆ ਜੀ। ਸੋ ਇਦਾਂ ਦੀਆਂ ਗੱਲਾਂ ਬਾਤਾਂ ਆ। ਤੇ ਇੱਧਰ ਛੋਟੇ ਬੱਚਿਆਂ ਦੇ ਲੱਗੇ ਆ ਪੰਘੂੜੇ ਤੇ ਵੱਡਿਆਂ ਲਈ ਪੰਘੂੜੇ ਲੱਗੇ ਸਾਹਮਣੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਲਾਗੇ। ਤੇ ਤੁਹਾਨੂੰ ਸਾਰਾ ਕੁਝ ਦਿਖਾਉਣੇ ਆ ਜੀ ਅੰਦਰ ਜਾ ਕੇ। ਤੇ ਇੱਧਰ ਆਪਣੇ ਵਾਲੀਆਂ ਸੰਗਤਾਂ ਸਾਰੀਆਂ ਬੱਸ 'ਚ ਉਤਰ ਕੇ ਮੇਲੇ ਵੱਲ ਨੂੰ ਵਧਦੀਆਂ ਹੋਈਆਂ ਗੁਰਦੁਆਰਾ ਸਾਹਿਬ ਜਾ ਕੇ ਹੋਣਗੀਆਂ ਨਤਮਸਤਕ, ਦਰਸ਼ਨ ਮੇਲੇ ਕਰਨਗੀਆਂ ਤੇ ਫੇਰ ਦੇਖਣਗੀਆਂ ਮੇਲਾ। ਤੇ ਇੱਧਰ ਪ੍ਰਧਾਨ, ਚਲੋ ਅੱਜ ਦੀ ਗੁਰਸ਼ਨ ਦੀ ਜ਼ਿੰਮੇਵਾਰੀ ਸਾਡੀ ਚਾਚੀ ਦੀ, ਤੇ ਚਾਚੀ ਨਾਲ ਘੁਮਾਊਗੀ ਮੇਲਾ। ਖਰਚਾ ਵੀ ਚਾਚੀ ਤਾਂ ਹੀ ਕਰਨਾ ਅੱਜ। ਆਹੋ, ਤੇਰੀ ਜ਼ਿੰਮੇਵਾਰੀ, ਖਰਚਾ ਵੀ ਤੇਰਾ ਪੱਕਾ ਹੈਗਾ ਚਾਚੀ? ਹੈਲੋ, ਉਹ ਖਰਚਾ ਵੀ ਚਾਚੀ ਦਾ ਹੀ ਆ ਅੱਜ ਗੁਰਸ਼ਨ। ਹਾਂ ਠੀਕ ਆ, ਲੈ ਬਈ ਖਰਚਾ ਵੀ ਚਾਚੀ ਜੀ ਕਰੂਗੀ ਅੱਜ ਗੁਰਸ਼ਨ ਦਾ। ਸੋ ਇੱਧਰ ਵੀ ਲੰਗਰਾਂ ਦੀਆਂ ਤਿਆਰੀਆਂ ਹੋ ਰਹੀਆਂ। ਕੱਲ ਦੇ ਲੰਗਰਾਂ ਲਈ ਟਰਾਲੀਆਂ ਪਹਿਲਾਂ ਹੀ ਆ ਕੇ ਆਪਣੀ ਆਪਣੀ ਜਗ੍ਹਾ ਮੰਨ ਲੈਂਦੀਆਂ। ਸੋ ਦੂਰੋਂ ਦੂਰੋਂ ਪਿੰਡਾਂ ਚੋਂ ਜਿਹੜੇ ਨੌਜਵਾਨ ਆ, ਸੇਵਾਦਾਰ ਆ, ਬਾਬਾ ਜਵਾਹਰ ਦਾਸ ਜੀ ਦੇ ਮੇਲੇ ਤੇ ਪਿੰਡ ਸੂਸਾਂ ਲੰਗਰ ਲਾਉਣ ਆਉਂਦੇ ਆ। ਸੋ ਆਹ ਸਾਰੀਆਂ ਟਰਾਲੀਆਂ ਦੇਖ ਰਹੇ ਆ, ਸਾਰੀਆਂ ਲੰਗਰਾਂ ਦੀਆਂ ਟਰਾਲੀਆਂ ਆ। ਇੱਧਰ ਬਾਬਾ ਜੀ ਬੈਠੇ ਠੰਡੇ ਟਰਾਲੀ ਚਲਾ ਕੇ। ਕਿੱਦਾਂ ਬਾਬਾ ਜੀ, ਕਿਹੜਾ ਨਗਰ ਜੀ ਆਪਣਾ?
ਬਹੁਤ ਵਧੀਆ ਜੀ। ਪਿੰਡ ਮੋਗਾ ਭੋਗਪੁਰ ਲਾਗੇ।
ਕਿਆ ਬਾਤ ਹੈ। ਤੇ ਠੰਡਾ ਲੰਗਰ ਚੱਲੂ ਫੇਰ ਕੱਲ ਨੂੰ ਵੀ ਹੈ ਇਦਾਂ ਹੀ?
ਕੱਲ ਰਾਤ ਤੱਕ ਸਾਰੇ।
ਕੱਲ ਰਾਤ ਤੱਕ ਹੈ।
ਹਾਂ, ਜਿੰਨਾ ਚਿਰ
ਬਾਬਾ ਜੀ ਕਹਿੰਦੇ ਕੱਲ ਰਾਤ ਤੱਕ ਪੂਰਾ ਦਿਨ ਵਾਹ ਜੀ ਵਾਹ, ਠੰਡਾ ਲੰਗਰ ਲੱਗੂਗਾ।
ਸੰਗਤ ਨਹੀਂ ਸਮਾਪਤ ਹੁੰਦੀ।
ਆਹ ਦੇਖੋ ਚੱਲੂਗਾ ਤੇ ਠੰਡੇ ਠੰਡੇ ਲਾਏ ਹੋਏ ਆ। ਇਹ ਠੰਡੇ ਨੂੰ ਵੀ ਠੰਡਾ ਲਾਇਆ ਆ ਬਾਪੂ ਜੀ।
ਠੰਡਾ ਲਾਉਣਾ ਪੈਣਾ ਫਿਰ ਗਰਮ।
ਅੱਛਾ, ਠੰਡਾ ਫੇਰ ਠੰਡਾ ਹੋਊਗਾ। ਤੇ ਇੱਧਰ ਵੀ ਆਹ ਪਰੇ ਭਰੀ ਹੈ ਟਰਾਲੀ ਦੇਖ ਲਓ, ਤੇ ਇੱਧਰ ਖਾਲੀ ਬੋਤਲਾਂ ਸਿੱਟੀ ਜਾਂਦੇ।
ਹਾਂਜੀ, ਹੋਰ ਆ ਹਾਂਜੀ,
ਕੱਲ ਦਾ ਲੰਗਰ ਚੱਲਦਾ, ਸਵੇਰੇ ਲਾਇਆ। ਠੀਕ ਹੈ ਜੀ, ਕਿਆ ਬਾਤ ਹੈ।
ਮੁੱਕ ਗਿਆ, ਹੋਰ ਆ ਜਾਊਗਾ।
ਹਾਂ, ਮੈਂ ਕਿਹਾ ਜੀ ਗੁਰੂ ਸਾਹਿਬ ਦੀ ਕਿਰਪਾ। ਤੇ ਇਹ ਜਿਹੀਆਂ ਰੌਣਕਾਂ ਆ। ਤੇ ਲਓ ਜੀ, ਆ ਸਾਡੇ ਵਾਲੇ ਪਹਿਲਾ ਲੰਗਰ ਛਕਦੇ ਹੋਏ, ਆਹ ਵੇਖ ਲਓ। ਇੱਧਰ ਲੱਗ ਗਿਆ ਠੰਡੀ ਲੱਸੀ ਦਾ ਲੰਗਰ। ਤੇ ਸਗਰਾ ਵਾਲੀ ਭਾਈ ਜਲੰਧਰ, ਕਿਆ ਬਾਤ, ਨੌਜਵਾਨ ਸੈਟਿੰਗ ਕਰਦੇ ਪਏ ਆ।
ਹਾਂਜੀ ਬਾਬਾ ਜੀ।
ਤੇ ਕੱਲ ਸਵੇਰ ਨੂੰ ਸ਼ੁਰੂ ਹੋ ਜਾਵੇ ਲੰਗਰ ਹੈ, ਇਹ ਲਾਉਣਗੇ ਲੱਸੀ ਦਾ ਲੰਗਰ। ਇੱਧਰ ਠੰਡੇ ਲੱਸੀ, ਪੀਜ਼ੇ, ਗੋਲਗੱਪੇ, ਬਰਗਰ, ਤੁਹਾਨੂੰ ਕੋਈ ਲੰਗਰ ਇਹੋ ਜਿਹਾ ਨਹੀਂ ਨਾ ਮਿਲੇ। ਹਰ ਚੀਜ਼ ਦਾ ਲੰਗਰ ਤੁਹਾਨੂੰ ਇਸ ਮੇਲੇ 'ਚ ਮਿਲ ਜਾਣਾ ਆ। ਇੱਧਰ ਚੱਲਦਾ ਚਾਹ ਪਕੌੜਾ ਲੰਗਰ। ਇਹ ਪਿੰਡ ਮਾਧੋਪੁਰ, ਲੈ ਕੱਲ ਹੀ ਮਾਧੋਪੁਰੋਂ ਆਏ ਅਸੀਂ ਘੁੰਮਦੇ, ਲੈ ਕਿਆ ਬਾਤ ਆ। ਅੱਜ ਦੂਜੇ ਦਿਨ ਵੀ ਸਵੇਰ ਤੋਂ ਸੰਗਤਾਂ ਇੱਥੇ ਨਤਮਸਤਕ ਹੋ ਰਹੀਆਂ ਆ, ਦੀਵਾਨ ਸਜੇ ਹੋਏ ਆ।
ਦੂਰੋਂ ਨੇੜਿਓਂ ਸੰਗਤਾਂ ਜਿਨ੍ਹਾਂ ਨੇ ਸੁੱਖਾਂ ਸੁੱਖੀਆਂ ਹੁੰਦੀਆਂ ਆ, ਇੱਥੋਂ ਹਰ ਕਿਸੇ ਦੀ ਮਨੋਕਾਮਨਾ ਪੂਰੀ ਹੁੰਦੀ ਆ, ਉਹ ਫਿਰ ਦਰਸ਼ਨ ਮੇਲੇ ਕਰਨ ਆਉਂਦੇ ਆ। ਤੇ ਬਹੁਤ ਸਾਰੀ ਸੰਗਤ ਜਿਹੜੀ ਸਾਲ ਸਾਲ ਬਾਅਦ ਉਡੀਕਦੀ ਆ ਕਦੋਂ ਮੇਲਾ ਆਵੇ ਤਾਂ ਧੰਨ ਧੰਨ ਬਾਬਾ ਜਵਾਹਰ ਦਾਸ ਜੀ ਦੇ ਸਥਾਨ ਤੇ ਜਾ ਕੇ ਨਤਮਸਤਕ ਹੋਈਏ। ਉਹ ਸੰਗਤ ਇਹ 3 ਦਿਨ ਆ ਕੇ ਲਗਾਤਾਰ ਕਰਦੀ ਆ ਜੀ ਸੇਵਾ ਤੇ ਨਾਲੇ ਸਿਮਰਨ। ਤੇ ਇੱਧਰ ਬਾਈ ਹੁਣੀ ਲਾ ਕੇ ਬੈਠੇ ਲੱਸੀ, ਆਹ ਦੇਖ ਲਓ, ਕੱਲ ਵਾਲੇ ਬਾਈ ਹੁਣੀ ਆਪਾਂ ਨੂੰ ਮਿਲ ਗਏ ਆ, ਕੱਲ ਵੀਡੀਓ ਪਾਈ ਸੀ ਇਹਨਾਂ ਦੀ। ਬਾਈ ਕੀ ਹਾਲ ਚਾਲ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭੋਗਪੁਰ ਵਾਲਿਆਂ ਦਾ ਦੂਜੇ ਦਿਨ ਲੰਗਰ ਪਹੁੰਚ ਗਿਆ ਜੀ ਅੱਜ। ਕਿਉਂ ਬਾਈ ਜੀ, ਕਿੱਦਾਂ ਚੱਲ ਰਿਹਾ ਕੱਲ ਦਾ ਹੋਇਆ ਪ੍ਰੋਗਰਾਮ? ਐ
ਕਿਰਪਾ ਮਹਾਰਾਜ, ਧੰਨ ਧੰਨ ਬਾਬਾ ਜਵਾਹਰ ਦਾਸ ਦੀ ਪੂਰੀ ਦਇਆ ਮਹਾਰਾਜ।
ਕਿਆ ਬਾਤ ਹੈ, ਚਾਹੀਦੀ ਆ। ਦੇਖੋ ਲੱਸੀ ਦੇ ਟੱਪ ਲਗਾਤਾਰ ਵੀ ਚੱਲੀ ਜਾਂਦੇ ਆ। ਆਹ ਮਸ਼ੀਨ ਦੀ ਵੀਡੀਓ ਕੱਲ ਪਾਈ ਸੀ ਆਪਾਂ, ਸੋ ਸੁੱਖ ਨਾਲ ਵੀਡੀਓ ਬਾਹਲਾ ਚੱਲ ਗਈ ਤੁਹਾਡੀ ਫੇਸਬੁੱਕ ਤੇ। ਲਓ ਜੀ, ਭੋਗਪੁਰ ਵਾਲਿਆਂ ਦੀ ਲੱਸੀ ਦੇ ਲੰਗਰ ਤੋਂ ਆਪਾਂ ਅੱਗੇ ਵਧਣ ਲੱਗੇ ਆ। ਜਿਵੇਂ ਜਿਵੇਂ ਆਪਾਂ ਗੁਰਦੁਆਰਾ ਸਾਹਿਬ ਦੇ ਨੇੜੇ ਹੋਈ ਜਾਂਦੇ, ਸੰਗਤਾਂ ਦਾ ਹਜੂਮ ਵੱਧਦਾ ਜਾ ਰਿਹਾ। ਤੇ ਆ ਚੰਡੋਲ ਜਦੋਂ ਆਪਾਂ ਕੱਲ ਆਏ ਸੀਗੇ, ਇਹ ਹਲੇ ਲੱਗਦੇ ਪਏ ਸੀ, ਬਾਈ ਹੁਣਾਂ ਨੇ ਕੱਲ ਕੱਲ ਦੇ ਵਿੱਚ ਲਾ ਕੇ ਖੜੇ ਕਰਤੇ ਆ ਤੇ ਚਾਲੂ ਆ। ਆਹ ਦੇਖ ਲਓ ਰੌਣਕਾਂ। ਤੇ ਇੱਧਰ ਵੀ ਆ ਪੂਰੀਆਂ ਦੁਕਾਨਾਂ ਕੱਲ ਸਜਦੀਆਂ ਪਈਆਂ ਸੀਗੀਆਂ ਤੇ ਸਜ ਕੇ ਬਿਲਕੁਲ ਤਿਆਰ ਆ। ਤੇ ਅੰਦਰ ਦੀਵਾਨ ਸਜੇ ਹੋਏ ਆ। ਸੋ ਇੱਧਰ ਚੱਲੀ ਜਾਂਦਾ ਪੂਰੀ ਛੋਲਿਆਂ ਦਾ ਲੰਗਰ, ਸੋ ਸੰਗਤਾਂ ਛਕੀ ਜਾਂਦੀਆਂ ਆ। ਕੀ ਹਾਲ ਚਾਲ ਬਾਈ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ ਕਿਹੜਾ ਏਰੀਆ ਆਪਣਾ?
ਆਪਣਾ ਪਿੰਡ ਨੈਣਵਾਲ ਜੱਟਾਂ ਜੀ।
ਹਾਂਜੀ, ਨੈਣਵਾਲ ਜੱਟਾਂ, ਕਿਆ ਬਾਤ ਆ।
ਨੈਣਵਾਲ ਜੱਟਾਂ ਦਾ ਜੀ।
ਤੇ ਬਾਈ ਹੁਣੀ ਲਾਇਆ ਲੰਗਰ ਪੂਰੀ ਛੋਲਿਆਂ ਦਾ, ਨਾਲ ਕੜਾਹ। ਤੇ ਆ ਸਾਰੀਆਂ ਟਰਾਲੀਆਂ 'ਚ ਲੰਗਰ ਲੱਗਣਾ ਜੀ, ਦੇਖ ਲਓ ਰਸ ਦਾ ਲੰਗਰ, ਠੰਡੀ ਮਿੱਠੇ ਜਲ ਦਾ ਲੰਗਰ। ਇੱਧਰ ਬ੍ਰਹਮੀ ਬਦਾਮਾਂ ਵਾਲੀ ਪਲਾਈ ਜਾਂਦੇ ਜਵਾਨ। ਲੈ ਬਾਈ ਕਹਿੰਦਾ ਪਹਿਲਾਂ ਛਕ ਕੇ ਜਾਣਾ, ਉਦਾਂ ਨਹੀਂ ਜਾਣਾ। ਹੋਰ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਡਟ ਕੇ ਬੋਲੋ ਯਾਰ ਯਾਰ, ਹਾਂ ਇਹਦਾ ਪਤਾ ਲੱਗੇ ਸਿੰਘ ਫਤਿਹ ਕੇ ਜਾ ਰਿਹਾ ਆ।
ਸੋ ਜਿਵੇਂ ਪਹਿਲਾਂ ਵੀ ਦੱਸਿਆ, ਜਿੱਦਾਂ ਜਿੱਦਾਂ ਆਪਾਂ ਗੁਰਦੁਆਰਾ ਸਾਹਿਬ ਵੱਲ ਵਧ ਰਹੇ ਹਾਂ, ਸੋ ਸੰਗਤਾਂ ਦੀ ਜਿਹੜੀ ਗਿਣਤੀ ਆ ਉਹ ਜ਼ਿਆਦਾ ਵੱਡੀ ਹੁੰਦੀ ਜਾ ਰਹੀ ਆ। ਸੋ ਆ ਵੀ ਚੱਲੀ ਜਾਵੇ ਠੰਡਿਆਂ ਲੰਗਰ। ਬਾਈ ਜੀ ਕਿਆ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਉਹ ਬਸ ਬਾਈ ਬਾਈ ਉਹ ਬਸ ਉਹ ਬੰਦੇ ਪੇਜ ਪੈ ਗਏ ਓਏ ਬਾਬਾ। ਸੋ ਬਾਈ ਇਹ ਲੱਗਾ ਲੰਗਰ ਪਿੰਡ ਰਸਤੋਗੋ ਰਾਸਤੋਗੋ ਭਾਜੀ। ਇਹ ਬਾਈ ਹੁਣੀ ਸਾਰੇ ਆਏ ਆ, ਦੇਖੋ ਠੰਡਿਆ ਲੰਗਰ ਲਾਇਆ ਆ। ਲੈ ਬਈ ਠੰਡੇ ਮਿੱਠੇ ਠੰਡੇ ਹੈ। ਇਹ ਠੰਡੇ ਮਿੱਠੇ ਠੰਡੇ ਹੁੰਦੇ ਕਿ ਠੰਡੇ ਹੀ ਹੁੰਦੇ ਇਕੱਲੇ? ਬਾਈ ਹੁਣੀ ਕਹਿੰਦੇ ਡਰ ਕੇ ਆ ਕੇ ਜੀ ਤੇ ਮਾਊਂਟੇਨ ਡਿਊ ਪਿਲਾਉਣਾ ਸਾਰਿਆਂ ਨੂੰ। ਹਾਂ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਬੇਅੰਤ ਲੰਗਰ ਲੱਗੇ ਹੋਏ ਨੇ, ਇੱਧਰ ਆਈਸਕ੍ਰੀਮ ਦਾ ਲੰਗਰ ਚੱਲਦਾ ਤੇ ਭੈਣ ਜੀ ਤੇ ਭਾਜੀ ਹੁਣੀ ਖਾਈ ਜਾਂਦੇ ਆ, ਕਿਆ ਬਾਤ ਆ। ਤੇ ਇੱਧਰ ਬਾਈ ਹੁਣੀ ਜਿਹੜੇ ਲਾਇਆ ਲੰਗਰ ਆਈਸਕ੍ਰੀਮ ਦਾ, ਉਹ ਵੀ ਤੁਹਾਨੂੰ ਮਿਲਾਉਨੇ ਆ। ਇੱਧਰ ਬਾਈ ਹੁਣਾਂ ਲਾਤੀ ਗਰਮੀ, ਦੇਖੋ ਸੰਗਤ ਦੀ ਆਈਸਕ੍ਰੀਮ ਦਾ ਲੰਗਰ ਲਾ ਕੇ, ਕਿਆ ਬਾਤ ਆ। ਬਾਈ ਕਿਹੜਾ ਏਰੀਆ ਆਪਣਾ?
ਪਿੰਡ ਭੂਰਾ ਕਲਾਂ ਵੀਰ ਜੀ, ਭੋਗਪੁਰ ਤੋਂ ਭੁਲੱਥ ਰੋਡ ਤੇ ਪਿੰਡ ਭੂਰਾ ਕਲਾਂ ਵੀਰ।
ਕਿੱਥੇ ਭਾਜੀ, ਕਿੱਥੇ ਕੁ ਪੈਂਦਾ ਇਹ? ਭੂਰਾ ਕਲਾ ਪਿੰਡ ਤੋਂ ਬਾਈ ਹੁਣੀ ਆਏ ਆ। ਦੇਖ ਲਓ ਕੰਟੇਨਰਾਂ ਦੇ ਕੰਟੇਨਰ ਆਈਸਕ੍ਰੀਮ ਦੇ ਤਿਆਰ ਹੋਈ ਜਾਂਦੇ, ਨਾਲ ਨਾਲ ਵਰਤਾਈ ਜਾਂਦੇ, ਕਿਆ ਬਾਤ ਆ। ਤੇ ਇਸ ਗਰਮੀ ਵਿੱਚ ਸੰਗਤ ਨੂੰ ਪਈ ਜਾਂਦੀ ਠੰਡ। ਕਿੰਨਾ ਚਿਰ ਹੋ ਗਿਆ ਬਾਈ ਲੰਗਰ ਲਾਉਂਦਿਆਂ ਨੂੰ?
ਭਾਈ 2 ਸਾਲ ਹੋ ਗਏ ਆ ਜੀ।
2 ਸਾਲ ਹੈ, ਕਿਆ ਬਾਤ ਹੈ। ਬਾਈ ਹੁਣਾਂ ਨੂੰ ਸ਼ੁਰੂ ਹੋਏ 2 ਸਾਲ ਹੋ ਗਏ ਲੰਗਰ ਲਾਉਂਦਿਆਂ ਨੂੰ। ਇੱਧਰ ਬਾਈ, ਬਾਈ ਫੋਨ ਛੱਡ ਦੇ, ਸੇਵਾ ਤੇ ਹੋ ਜਾ। ਸੰਗਤਾਂ ਦੇਖ ਲੈ ਕਿੱਦਾਂ ਖੜੀਆਂ ਆ, ਕੰਮ ਨਾ ਕਰ, ਫੋਨ ਤੋਂ ਛੁੱਟੀ 2 ਦਿਨ। ਕਿਉਂ ਬਾਜੀ? ਫੋਨ ਦਾ ਕੋਈ ਕੰਮ ਨਹੀਂ ਸੇਵਾ ਦੇ ਵਿੱਚ। ਬਾਈ ਸਟੋਰੀ ਤੇਰੀ ਮੈਂ ਪਾ ਦੇਣੀ ਆ। ਕੀ ਨਾਂ ਬਾਈ ਆਪਣਾ? ਅੱਜ ਜਸਕਰਨ ਦੀ ਸਟੋਰੀ ਵੀ ਸਾਰੇ ਲਾਈਕ ਕਰ ਲਿਓ ਜਰੂਰ, ਇਹਦਾ ਨਾਂ ਜਰੂਰ ਲਿਖਿਓ ਬਾਈ ਦਾ। ਤੇ ਇਹ 2 ਦਿਨ ਫੋਨ ਤੋਂ ਛੁੱਟੀ ਲੈ ਕੇ ਇਹਦੀ ਸੇਵਾ ਕਰਨ ਆਇਆ ਆ, ਕਿਉਂਕਿ ਫੋਨ ਅੱਜ ਕੱਲ੍ਹ ਜ਼ਿੰਦਗੀ ਆ ਲੋਕਾਂ ਦੀ। ਕਿਉਂ ਬਾਜੀ? ਇਹ ਵੀ ਇੱਕ ਤਾਬਾ ਹੀ ਅੱਜ ਕੱਲ੍ਹ ਫੋਨ ਛੱਡਣਾ ਨਾ।
ਬਿਲਕੁਲ ਬਿਲਕੁਲ ਜੀ, ਬਹੁਤ ਤਗੜਾ।
ਤੇ ਆਹ ਦੇਖ ਲਓ ਸੰਗਤ ਇੱਧਰ ਲੱਗੀ ਹੋਈ ਆ। ਤੇ ਬਾਈ ਜੀ ਇੱਥੇ ਆਪ ਹੀ ਤਿਆਰ ਕਰਦੇ ਆ ਵੇ ਇੱਧਰ ਨਾਲ ਹੀ?
ਹਾਂਜੀ ਹਾਂਜੀ ਜੀ, ਬਿਲਕੁਲ ਜੀ, 2-3 ਦਿਨ ਇੱਥੇ ਹੀ ਆ ਜੀ ਆਪਾਂ।
ਅੱਛਾ, 2 ਦਿਨ ਇੱਥੇ ਹੀ ਹਾਲੇ, ਕੱਲ੍ਹ ਦੇ ਪੂਰੇ ਦਿਨ ਦੀ ਚੱਲੂ ਸੇਵਾ ਹੈ।
ਪੂਰਾ ਪੂਰਾ ਦਿਨ ਜੀ, ਪੂਰਾ ਦਿਨ।
ਠੀਕ ਆ ਜੀ। ਆਹ ਦੇਖੋ ਕੰਟੇਨਰਾਂ ਦੇ ਕੰਟੇਨਰ ਜਿਹੜੇ ਖਾਲੀ ਹੋਏ ਪਏ ਆ ਸਵੇਰ ਦੇ ਬਾਈ ਹੁਣ ਇਸ। ਸੋ ਕੰਟੇਨਰਾਂ ਦੇ ਕੰਟੇਨਰ ਖਾਲੀ ਹੋ ਗਏ ਆਈਸਕ੍ਰੀਮ ਦੇ। ਆਹ ਦੇਖੋ ਸਾਰੇ ਇੱਧਰ ਲਾਏ ਹੋਏ ਆ। ਤੇ ਬਾਈ ਹੁਣੀ 2 ਦਿਨ ਇੱਥੇ ਹੋ ਰਿਹਾ ਹਲੇ, ਤੇ ਇਸੇ ਤਰ੍ਹਾਂ ਲੰਗਰ ਚੱਲੂਗਾ ਕੱਲ ਸ਼ਾਮ ਤੱਕ ਇੱਥੇ ਆ, ਸਵੇਰ ਦੇ ਲੱਗੇ ਹੋਏ ਆ। ਤੇ ਸੰਗਤਾਂ ਛਕ ਰਹੀਆਂ ਠੰਡੀ ਠੰਡੀ ਆਈਸਕ੍ਰੀਮ। ਸੰਗਤ ਜੀ ਚੱਲਦੇ ਚੱਲਦੇ ਬਿਲਕੁਲ ਗੁਰਦੁਆਰਾ ਸਾਹਿਬ ਦੇ ਗੇਟ ਦੇ ਅੱਗੇ ਪਹੁੰਚ ਗਏ ਆਪਾਂ। ਤੇ ਇੱਧਰ ਵੀ ਸਾਰੀ ਸੰਗਤ ਜਿੰਨੇ ਨੌਜਵਾਨ ਆ, ਦੇਖੋ ਟਰੈਕਟਰਾਂ ਦੇ ਉੱਪਰ ਲਾ ਕੇ ਬੈਠੇ ਛਬੀਲਾਂ, ਤੇ ਦੂਰੋਂ ਦੂਰੋਂ ਆਏ ਆ ਸੰਗਤ ਸੇਵਾ ਕਰਨ। ਬਾਈ ਕਿਹੜਾ ਏਰੀਆ ਆਪਣਾ? ਬੋਪਾ ਰਾਏ ਕਲਾਂ ਹੈ।
ਅੱਛਾ, ਭੋਗਪੁਰ ਵਾਲੀਆਂ ਬੋਪਾ ਰਾਏ। ਲਓ ਜੀ, ਭੋਗਪੁਰ ਵਾਲੀਆਂ ਬੋਪਾ ਰਾਏ ਤੋਂ ਆਏ ਬਾਈ ਹੁਣੀ ਤੇ ਸੇਵਾ ਕਰਦੇ ਨੌਜਵਾਨ। ਇੱਧਰ ਵੀ ਲੱਗੇ ਆ ਟਰੈਕਟਰ ਟਰਾਲੀਆਂ ਲਾਈਨਾਂ ਦੇ ਵਿੱਚ। ਸਾਰੇ ਲੰਗਰ ਕੱਲ੍ਹ ਨੂੰ ਵੀ ਹੋਰ ਚੱਲਣੇ ਬਹੁਤ ਸਾਰੇ ਜਿਹੜੇ ਅੱਜ ਨਹੀਂ ਚੱਲ ਰਹੇ। ਤੇ ਆਪਾਂ ਖੜੇ ਬਿਲਕੁਲ ਗੁਰਦੁਆਰਾ ਸਾਹਿਬ ਦੇ ਬਾਹਰ ਤੇ ਚੱਲਦੇ ਅੰਦਰ, ਅੰਦਰ ਦੀ ਤੁਹਾਨੂੰ ਰੌਣਕ ਦਿਖਾਉਣੇ ਆ। ਤੇ ਇੱਧਰ ਵੀ ਬਾਬਾ ਜੀ ਨੇ ਲਾਇਆ ਆ ਠੰਡੇ ਦਾ ਲੰਗਰ। ਕੀ ਹਾਲ ਆ ਬਾਈ ਜੀ? ਠੀਕ ਠਾਕ ਹੋ? ਠੰਡਾ ਜਿਹਾ ਬੋਲਦੇ, ਠੰਡਾ ਠੰਡਾ ਪੀਓ, ਗਰਮ ਹੋਵੋ। ਠੰਡਾ ਜਿਹਾ ਬੋਲਦਾ ਬੰਦਾ। ਕੀ ਕੀਤਾ ਬਾਈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜਾ ਏਰੀਆ ਬਾਈ ਜੀ ਆਪਣਾ? ਬੋਪਾ ਰਾਏ। ਉਹ ਵੀ ਤੁਹਾਡੇ ਬੋਪਾ ਰਾਏ ਦਾ ਹੀ ਆ ਨਾ? ਕਿਆ ਬਾਤ ਹੈ। ਕਿੰਨੀਆਂ ਟਰਾਲੀਆਂ ਲੈ ਕੇ ਆਏ ਵੇ? ਚਾਰ ਟਰਾਲੀਆਂ ਲੈ ਕੇ ਆਏ ਆ। ਫਿਰ ਠੰਡਾ ਲੰਗਰ ਵੀ ਕੱਲ੍ਹ ਚੱਲੂਗਾ ਹੈ? ਹਾਂ ਠੀਕ ਹੈ, ਠੰਡਾ ਲੰਗਰ ਕਹਿੰਦੇ ਅੱਜ ਵੀ ਚੱਲੀ ਜਾਂਦਾ, ਕੱਲ ਵੀ ਚੱਲੂਗਾ। ਤੇ ਚਾਰ ਟਰਾਲੀਆਂ ਲੈ ਕੇ ਆਏ ਬਾਈ ਹੁਣੀ ਬੋਪਾ ਰਾਏ ਤੋਂ। ਚੱਲਦੇ ਅੰਦਰ, ਨਾਲੇ ਕਰਦੇ ਦਰਸ਼ਨ ਮੇਲੇ ਤੇ ਨਾਲੇ ਹੋਰ ਜਿਹੜੀ ਸੰਗਤ ਦੂਰੋਂ ਨੇੜੇ ਆਈ ਉਹਨਾਂ ਦੇ ਤੁਹਾਨੂੰ ਕਰਾਉਂਦੇ ਆ ਦਰਸ਼ਨ। ਸੋ ਸੰਗਤ ਜੀ, ਇਹ ਰੌਣਕਾਂ ਨੇ ਦੂਜੇ ਦਿਨ ਦੀਆਂ। ਮੇਲਾ ਦੂਜੇ ਦਿਨ ਦੇ ਵਿੱਚ ਅੱਜ ਪ੍ਰਵੇਸ਼ ਕਰ ਚੁੱਕਾ ਆ। ਸ਼ਾਮ ਹੋ ਚੁੱਕੀ, ਸਵੇਰ ਤੋਂ ਸੰਗਤਾਂ ਇਸੇ ਤਰ੍ਹਾਂ ਆ ਕੇ ਮਹਾਰਾਜ ਦੇ ਅੱਗੇ ਨਤਮਸਤਕ ਹੋ ਰਹੀਆਂ ਆ। ਸੋ ਤੁਹਾਨੂੰ ਕਰਾਉਂਦੇ ਆ ਸੰਗਤਾਂ ਦੇ ਦਰਸ਼ਨ ਵੀ। ਆਓ ਜੀ। ਸੋ ਸੰਗਤਾਂ ਦੇ ਬੈਠਣ ਲਈ ਸੋਹਣੇ ਟੈਂਟ ਲਾਏ ਗਏ ਆ, ਵੱਡੀ ਸਕਰੀਨ ਲੱਗੀ ਹੋਈ ਹੈ ਥੱਲੇ ਵੀ ਵਿਹੜੇ ਦੇ ਵਿੱਚ ਵੱਡੇ ਵੱਡੇ ਪੱਖੇ ਤੇ ਕੂਲਰ ਰੱਖੇ ਹੋਏ ਆ, ਸੰਗਤ ਨੂੰ ਕੋਈ ਵੀ ਦਿੱਕਤ ਨਾ ਆਵੇ ਗਰਮੀ ਦੇ ਵਿੱਚ। ਸੋ ਸੰਗਤਾਂ ਬੈਠ ਕੇ ਕੀਰਤਨ ਸੁਣ ਰਹੀਆਂ ਆ, ਬਹੁਤ ਆਨੰਦਮਈ ਮਾਹੌਲ ਬਣਿਆ ਹੋਇਆ। ਲੈ ਕੇ ਚੱਲਦੇ ਆਪਾਂ ਦਰਬਾਰ ਹਾਲ ਦੇ ਵਿੱਚ ਤੁਹਾਨੂੰ ਤੇ ਕਰਾਉਂਦੇ ਆ ਬਾਕੀ ਸੰਗਤ ਦੇ ਦਰਸ਼ਨ।
ਸੁਖ ਹੋਵੇ ਦਿਨ ਰਾਤੀ, ਸੁਖ ਹੋਵੇ ਦਿਨ ਰਾਤੀ। ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ, ਰਾਮ। ਹਰ ਜਨਮ ਦੇ ਹਰ ਸੰਤ ਤੁਮਾਰ ਸੋ ਸੰਗ ਹਾਂਜੀ, ਸੋ ਸੰਗਤ ਜੀ ਆਪਾਂ ਲੈ ਕੇ ਆਏ ਆ ਕੋਈ ਡਰੋਨ ਸ਼ਾਟ ਦੇ ਉੱਤੋਂ ਬਾਅਦ ਥੱਲੇ ਆਏ ਆ। ਸੰਗਤ ਇੰਨੀ ਕੁ ਜ਼ਿਆਦਾ ਆ, ਦੂਜਾ ਦਿਨ ਜਿਵੇਂ ਦੱਸਿਆ ਸੀਗਾ ਤੇ ਪੈਰ ਰੱਖਣ ਦੀ ਜਗ੍ਹਾ ਨਹੀਂ ਮਿਲ ਰਹੀ ਇਸ ਵੇਲੇ।
ਚਾਚਾ ਜੀ
ਆ ਗਈ, ਆ ਗਈ ਜਲੇਬੀ ਪੇਪਰ ਦੇ। ਲਓ ਜੀ, ਲਓ ਪੇਪਰ ਲਓ। ਆ ਗਈ, ਆ ਗਈ ਜਲੇਬੀ, ਆ ਗਈ ਜੀ। ਹੋ ਗਿਆ, ਤੈਨੂੰ ਮੈਂ ਦੱਸਾਂ ਕੀ ਹੋਇਆ।
ਲੋ ਬਾਈ ਇਹ ਕੱਚੇ ਕਰ ਕਰਕੇ ਭਟੂਰੇ ਰੱਖੇ ਆ, ਦੇਖੋ ਇਧਰ ਲਾਈਨ ਲਾਈ ਪਈ ਆ ਤੇ ਲੰਗਰ ਚੱਲਦਾ ਪਿਆ, ਬਾਈ ਹੁਣੀ ਕਰੀ ਜਾਂਦੇ ਸੇਵਾ। ਤੇ ਇਧਰ ਕੁਰਸੀਆਂ ਮੰਜਿਆਂ ਤੇ ਬਹਿ ਕੇ ਸੰਗਤਾਂ ਛਕ ਰਹੀਆਂ ਲੰਗਰ। ਉਹ ਬਾਈ ਜੀ ਰੋਡ ਹੋ ਗਿਆ ਪੂਰਾ ਬਲੌਕ ਤੇ ਇਹ ਦੂਜਾ ਦਿਨ ਆ, ਹੱਲੇ ਸਵੇਰ ਨੂੰ ਸੰਗਤ ਇਹ ਤੋਂ ਚੌਗਣੀ ਆਉਣੀ ਆ। ਤੇ ਤੁਸੀਂ ਆਪ ਸੋਚੋ ਸਵੇਰ ਨੂੰ ਕਿੱਦਾਂ ਦੇ ਹਾਲਾਤ ਬਣਨਗੇ ਜਦੋਂ ਹੋਰ ਸੰਗਤ ਜਿਹੜੀ ਹੁਣ ਰਾਤ ਨੂੰ ਨਹੀਂ ਆਈ, ਕੱਲ ਸਵੇਰੇ ਆਊਗੀ। ਲਓ ਜੀ ਸ਼ਾਮ ਪੈ ਗਈ ਤੇ ਸੰਗਤ ਹੁਣ ਇੰਨੀ ਜ਼ਿਆਦਾ ਵੱਧ ਗਈ ਆ ਨਾ, ਗੁਰਸ਼ਨ ਕੌਰ ਥੱਕ ਗਈ ਹੈ ਨਾ, ਬੜੇ ਔਖੇ ਹੋ ਗਏ ਚਾਚੀ ਆਪਾਂ ਆਏ ਹੈ ਨਾ। ਸੋ ਆਹ ਦੇਖੋ ਟਰੈਕਟਰ ਦੇ ਟਰੈਕਟਰ ਹੈ ਨਾ, ਲਾਈਨਾਂ ਲੱਗੀਆਂ, ਗੱਡੀਆਂ ਟਰਾਲੀਆਂ 'ਚ ਭਰ ਭਰ ਕੇ ਸੰਗਤ ਆ ਰਹੀ ਆ। ਇਹ ਦੂਜੇ ਦਿਨ ਰਾਤ ਦਾ ਮੇਲਾ ਆ। ਇੱਧਰ ਹਾਂਜੀ ਕਿੱਦਾਂ ਮੇਲਾ ਦੇਖਿਆ ਮਹਿਸੂਸ ਹੋਇਆ?
ਹਾਂਜੀ।
ਥੱਕ ਗਈ ਨਾ ਅੱਜ?
ਮੈਂ ਥੱਕ ਗਈ।
ਥੱਕ ਗਈ ਕਿਉਂਕਿ ਸੰਗਤ ਬਹੁਤ ਜ਼ਿਆਦਾ ਸੀਗੀ ਤੇ ਸਾਨੂੰ ਖੱਤਿਆਂ ਵਿੱਚ ਆਉਣਾ ਪਿਆ, ਖੱਤਿਆਂ ਵਿੱਚ ਜ਼ਿਆਦਾ ਥੱਕ ਗਏ। ਤੇ ਕੋਈ ਗੱਲ ਨਹੀਂ, ਮੇਲਾ ਦੇਖ ਲਿਆ ਤਾਂ ਦਰਸ਼ਨ ਮੇਲੇ ਕੀਤੇ, ਤੇ ਦਰਸ਼ਨ ਮੇਲੇ ਕੀਤੇ, ਗੁਰਦੁਆਰਾ ਸਾਹਿਬ ਮਹਾਰਾਜ ਦੀ ਗੋਦ ਵਿੱਚ ਬੈਠੇ ਤੇ ਦੀਵਾਨ ਸਜੇ ਹੋਏ ਸੀਗੇ ਤੇ ਬਹੁਤ ਆਨੰਦ ਆਇਆ।
ਦਰਸ਼ਨ ਕਰ ਲਏ।
ਸੋ ਬਾਕੀ ਤੁਸੀਂ ਵੀਡੀਓ ਦੇਖ ਹੀ ਲੈਣੀ ਆ। ਸੋ ਆਪਾਂ ਸੂਸਾ ਪਿੰਡ ਨੂੰ ਜਾ ਰਹੇ ਆ, ਆਂਟੀ ਜੀ ਕੇ ਘਰੇ, ਬੱਬੂ ਮਾਨ ਫੈਨ ਦੇ ਨਾਨਕਿਆਂ ਦੇ ਘਰ। ਸੋ ਦੇਖੋ ਜਿੰਨੀਆਂ ਲਾਈਟਾਂ ਦੇਖ ਰਹੇ ਬਸ ਉਹ ਸਾਰੀਆਂ ਗੱਡੀਆਂ ਤੇ ਇਦਾਂ ਹੀ ਇੱਧਰਲੇ ਰਾਹ ਤੇ ਹਾਲ ਆ। ਤੇ ਤਿੰਨ ਚਾਰ ਰਾਹ ਗੁਰਦੁਆਰਾ ਸਾਹਿਬ ਨੂੰ ਜਾਂਦੇ, ਸਾਰਿਆਂ ਤੇ ਇਹੋ ਜਿਹਾ ਹੀ ਨਜ਼ਾਰਾ ਆ ਜੀ। ਲਓ ਜੀ ਆਪਾਂ ਪਹੁੰਚ ਗਏ ਬੱਬੂ ਮਾਨ ਫੈਨ ਦੇ ਨਾਨਕਿਆਂ ਦੇ ਘਰ ਤੇ ਲੈ ਕੇ ਚੱਲਦੇ ਤੁਹਾਨੂੰ ਅੰਦਰ ਤੇ ਚੱਲਦੇ ਆ ਅੰਦਰ। ਸਾਰੀਆਂ ਸੰਗਤਾਂ ਜਮਸ਼ੇਰ ਖੇੜੇ ਤੋਂ ਪਹੁੰਚੀਆਂ ਹੋਈਆਂ ਆ ਤੇ ਨਾਲ ਬੀਬੀ ਗੁਰਸ਼ਰਨ ਕੌਰ ਜੀ। ਹਾਂਜੀ ਤੁਸੀਂ ਕਿੱਦਾਂ ਬਾਬਾ ਜੀ ਬਣ ਕੇ ਬੈਠੇ ਆ? ਹੈ ਇੱਧਰ ਸਾਡੀ ਚਾਚੀ ਜੀ, ਇੱਧਰ ਸਾਡੇ ਭਾਬੀ ਜੀ, ਇੱਧਰ ਵੀ ਚਾਚੀ। ਸੋ ਆਹ ਦੱਸੋ ਹਾਂਜੀ ਕੀ ਜੀ ਮਾਤਾ ਜੀ?
ਇਹ ਭਤੀਜਾ ਮੇਰਾ।
ਅੱਛਾ ਇਹ ਭਤੀਜਾ ਆ, ਕੀ ਨਾਮ ਭਤੀਜਾ ਜੀ?
ਹਾਂ, ਰਵਜੋਤ।
ਰਵਜੋਤ ਸਿੰਘ। ਲਓ ਜੀ ਬੱਬੂ ਮਾਨ ਦੇ ਘਰੋਂ ਆਪਾਂ ਨਾਨਕਿਆਂ ਦੇ ਘਰੋਂ ਲਈ ਵਿਦਾਇਗੀ ਤੇ ਗੁਰਸ਼ਰਨ ਕੌਰ ਕੋ ਤੁਰਨਾ ਹੋ ਰਿਹਾ ਸੀ ਮੁਸ਼ਕਲ। ਤੇ ਇੱਧਰ ਆਂਟੀ ਜੀ ਦਾ ਭਤੀਜਾ ਛੱਡਣ ਜਾ ਰਿਹਾ ਬੱਸ ਤਾਈਂ ਤੇ ਆਪਾਂ ਚੱਲਦੇ ਆ ਤੁਰ ਕੇ। ਸੋ ਗੁਰਸ਼ਰਨ ਕੌਰ ਨੂੰ ਬਿਠਾਤਾ ਵਿੱਚ, ਉਹ ਬੈਠੀ ਬੀਬੀ ਰਾਣੀ, ਤੇ ਆਪਾਂ ਚੱਲਦੇ ਤੁਰ ਕੇ ਬੱਸ ਵਿੱਚ ਤੇ ਵਾਪਸੀ ਪਿੰਡ ਵੱਲ ਨੂੰ। ਲਓ ਜੀ ਚੱਲਦੇ ਚੱਲਦੇ ਮੈਂ ਤੇ ਬਾਪੂ ਜੀ ਪਹੁੰਚ ਗਏ ਬੱਸ ਦੇ ਕੋਲ ਤੇ ਚੈੱਕ ਕਰਦੇ ਬੱਸ ਦੀਆਂ ਬਾਕੀ ਸਵਾਰੀਆਂ। ਤੇ ਇੱਧਰ ਬਾਈ ਸ਼ੀਸ਼ਾ ਸਾਫ਼ ਕਰੀ ਜਾਂਦਾ ਹੈ ਡਰਾਈਵਰ ਸਾਹਿਬ।
ਇਹ ਬਈ ਇੱਧਰ ਕਿਤੇ ਥੱਲੇ ਨਾ ਲੱਗ ਪਈ।
ਕਿਉਂ ਬਾਈ ਜੀ? ਹਾਂਜੀ ਉਹ ਹਾਂਜੀ, ਸਵਾਰੀਆਂ ਹੋ ਗਈਆਂ ਜੀ ਪੂਰੀਆਂ?
ਕਿੱਥੋਂ ਹਲੇ ਹੋਈਆਂ?
ਹੱਲੇ ਨਹੀਂ ਕਹਿੰਦੇ ਹੋਈਆਂ, ਤੇ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਆ ਭਾਈ। ਸੋ ਆਹ ਬੰਦੇ ਆ ਗਏ ਲੰਗਰ ਦੇ ਬੈਰੀ, ਸਭ ਤੋਂ ਲੇਟ ਆਏ ਆ, ਦੇਖ ਲਓ। ਆਹ ਦੇਖੋ ਲੰਗਰ ਦੇ ਬੈਰੀ ਸਾਰੇ ਆਹ। ਆ ਜਾਓ ਆ ਜਾਓ, ਆਹ ਲੰਗਰ ਦੇ ਬੈਰੀ ਆ ਸਾਰੇ, ਦੇਖੋ ਜੀ ਜਿੰਨੇ ਲੰਗਰ ਲੱਗੇ ਨਾ ਮੇਲੇ ਸਾਰੇ ਖਾ ਕੇ ਆਏ ਆ, ਦੇਖ ਸ਼ਕਲਾਂ ਇਹਨਾਂ ਦੀਆਂ। ਆਹ ਪਛਾਣ ਲਓ, ਕਿਤੇ ਵੀ ਲੰਗਰ ਲੱਗਾ ਹੋਵੇ ਬੰਦੇ ਤੁਹਾਨੂੰ ਪਹਿਲਾਂ ਮੋਹਰੇ ਮਿਲਣਗੇ। ਆ ਦੇਖੋ, ਆਹ ਦੇਖ ਲਓ। ਹਾਂ ਬਈ ਲੰਗਰ ਵਾਲਿਓ ਕਿੱਦਾਂ?
ਆ ਬੰਦਿਆਂ ਨੂੰ ਜਿਆਦੀ ਭੁੱਖ ਲੱਗੀ, ਇੱਕ ਆਹ ਬੰਦਾ, ਇੱਕ ਆ।
ਆਹ ਲੰਗਰ ਕਹਿ ਗਿਆ ਖੇੜੇ ਦੀ, ਇਹ ਲੰਗਰ ਕਹਿ ਖੇੜੇ ਦੀ ਹੈ ਨਾ, LCCF।
ਨਹੀਂ ਨਹੀਂ, ਅਸੀਂ ਤਾਂ ਇਹਨਾਂ ਨੂੰ ਲੱਭਣ ਗਏ ਸੀ।
ਵੀ ਲੱਭਣ ਨਹੀਂ ਹੁਣ ਬਹਾਨੇ ਮਾਰੀ ਜਾ, ਲੱਭਣ ਗਏ ਸੀ, ਲੱਭਣ ਗਏ ਆਪ ਲੰਗਰ ਛਕਣ ਲੱਗ ਪਿਆ ਹੈ। ਹੁਣ ਹੋ ਗਈਆਂ ਜੀ ਸੰਗਤਾਂ ਪੂਰੀਆਂ?
ਹੋ ਗਈਆਂ, ਹੋ ਗਈਆਂ, ਹੋ ਗਈਆਂ।
ਹੋ ਗਈਆਂ ਜੀ, ਚੱਲੀਏ। ਬੋਲੇ ਸੋ ਨਿਹਾਲ। ਹਾਂਜੀ ਠੀਕ ਆ। ਲਓ ਜੀ, ਵੀਡੀਓ ਇੱਥੇ ਸਮਾਪਤੀ ਆ। ਕੱਲ੍ਹ ਸਵੇਰੇ ਫੇਰ ਮਿਲਾਂਗੇ ਸੂਸਾ ਦੇ ਮੇਲੇ ਤੇ ਤੀਜਾ ਧਿਆਨ ਤੇ ਮਿਲਣਾ। ਕੱਲ੍ਹ ਕਰੂਗਾ ਨਿਸ਼ਾਨ ਸਾਹਿਬ, ਸਾਨੂੰ ਸਾਰੇ ਮੇਲੇ ਦਾ ਹਾਲ ਕੱਲ੍ਹ ਇਸੇ ਚੈਨਲ ਦਿਖਾਵਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜਿਹਨੇ ਨਾ ਕੀਤਾ ਤਾਂ ਬਾਬਾ ਜੀ ਨੇ ਕਦੀ ਮਾਫ ਨਹੀਂ ਕਰਨਾ, ਉਹ ਪਾਪ ਲੱਗਣਾ। ਇੰਨੀ ਮਿਹਨਤ ਨਾਲ ਵੀਡੀਓ ਬਣਾਈ ਆ ਭਾਈ, ਤੁਸੀਂ ਵੀ ਸੁਣ ਲਓ ਸਾਰੇ, ਪਾਪ ਲੱਗੂਗਾ ਜੇ ਚੈਨਲ ਨੂੰ ਸਬਸਕ੍ਰਾਈਬ ਨਾ ਕੀਤਾ।
ਅਸੀਂ ਪਹਿਲਾਂ ਹੀ ਕੀਤਾ ਆ, ਪਹਿਲਾਂ ਹੀ ਸਬਸਕ੍ਰਾਈਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।